ਨਮਸਕਾਰ ਦੋਸਤੋ, N89 PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਰੋਜ਼ ਹੀ ਅਸੀਂ ਪਿੰਡਾਂ ਦੇ ਵਾਸਤੇ ਰੁਖ ਕਰਦੇ ਪਏ ਹਾਂ, ਹੋਰ ਦਿਖਾਉਂਦੇ ਪਏ ਹਾਂ ਕਿ ਪਿੰਡਾਂ ਦੇ ਹਾਲਾਤ ਦਿਖਾਉਂਦੇ ਪਏ ਹਾਂ, ਔਰ ਤਸਵੀਰਾਂ ਦਿਖਾਉਂਦੇ ਪਏ ਹਾਂ ਕਿ ਕੀ ਹਾਲਾਤ ਹੈ, ਹੋਰ ਕੀ ਤਸਵੀਰਾਂ। ਅੱਜ ਅਸੀਂ ਪੁੱਜੇ ਹਾਂ ਫਿਰੋਜ਼ਪੁਰ ਦੇ ਵਿੱਚ, ਜਿਹੜਾ ਹਲਕਾ ਸੁਜਾਨਪੁਰ ਦੇ ਨਾਲ ਲੱਗਦਾ ਹੈ। ਗੱਲ ਕੀਤੀ ਹੈ ਫਿਰੋਜ਼ਪੁਰ ਤੋਂ ਅੱਗੇ ਕਾਫੀ ਪਿੰਡਾਂ ਨੂੰ ਸੜਕ ਜੋੜਦੀ ਹੈ, ਉੱਥੇ ਖੜੇ ਹਾਂ। ਰੋਡ ਦੀ ਗੱਲ ਕੀਤੀ ਹੈ ਤੇ ਰੋਡ ਦੇ ਹਾਲਾਤ ਪਿਛਲੇ ਲੰਬੇ ਸਮੇਂ ਤੋਂ ਕਿਤੇ ਖਸਤਾ ਚੱਲਦੇ ਪਏ ਆ। ਕਾਫੀ ਵਾਰੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਿਆ ਗਿਆ ਔਰ ਲੋਕਾਂ ਵੱਲੋਂ ਵੀ ਕਿਹਾ ਗਿਆ ਕਿ ਕਾਫੀ ਹਾਲਾਤ ਖਸਤਾ ਚੱਲਦੇ ਪਏ ਆ। ਗੱਲ ਕੀਤੀ ਹੈ ਤੇ ਇੱਥੋਂ ਸਕੂਲੀ ਬੱਚਿਆਂ ਦਾ ਵੀ ਆਉਣਾ ਜਾਣਾ, ਲਾਗੇ ਦੋ ਸਕੂਲ ਵੀ ਲੱਗਦੇ ਆ, ਜਿਹਦੇ ਕਰਕੇ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਔਰ ਜਿੱਲੇ ਬਰਸਾਤ ਹੁੰਦੀ ਹੈ ਤੇ ਔਰ ਲੋਕੀ ਕਿਤੇ ਬੱਚੇ ਆ, ਉਹਨਾਂ ਨੂੰ ਕਿਤੇ ਆਪਣੇ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਹੈ ਤੇ ਲੋਕਾਂ ਨੇ ਇਹ ਵੀ ਦੱਸਿਆ ਹੈ ਕਿ ਸਕੂਲੀ ਬੱਚੇ ਕਾਫੀ ਵਾਰੀ ਇੱਥੇ ਡਿੱਗ ਜਾਂਦੇ ਆ, ਹੋਰ ਕਾਫੀ ਵਾਰੀ ਕੋਈ ਹਾਦਸੇ ਵੀ ਹੋ ਜਾਂਦੇ ਆ, ਲੇਕਿਨ ਪ੍ਰਸ਼ਾਸਨ ਹੈ ਜਿਹੜਾ ਚੁੱਪੀ ਸਾਧ ਕੇ ਬੈਠਾ ਹੈ। ਬਾਰ-ਬਾਰ ਸਰਪੰਚ ਨੂੰ ਕਹਿਣ ਤੋਂ ਬਾਅਦ ਵੀ, BDO ਨੂੰ ਕਹਿਣ ਤੋਂ ਬਾਅਦ ਵੀ ਇਸ ਸਮੱਸਿਆ ਹੱਲ ਕਿਉਂ ਨਹੀਂ ਦਿਖਿਆ ਜਾਂਦਾ? ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਲੋਕਾਂ ਨੇ ਇਹ ਵੀ ਦੱਸਿਆ ਕਿ ਲਾਗੇ ਸ਼ਮਸ਼ਾਨ ਘਾਟ ਲੱਗਦਾ ਹੈ, ਇੱਕ ਅੱਧ ਮਾਰਗ ਪੈਂਦਾ ਹੈ। ਦੱਸਿਆ ਜਾਏ ਕਿ ਪਹਿਲਾਂ ਤਾਂ ਇੱਥੇ ਅੱਧ ਮਾਰਗ ਪੈਂਦਾ ਸੀ, ਲੇਕਿਨ ਪਾਣੀ ਇਕੱਠਾ ਹੋਣ ਦੀ ਵਜ੍ਹਾ ਕਰਕੇ ਅੱਧ ਮਾਰਗ ਅੱਗੇ ਕੀਤਾ ਗਿਆ ਹੈ। ਲੇਕਿਨ ਬੜੀ ਸ਼ਰਮ ਵਾਲੀ ਗੱਲ ਹੈ ਕਿ ਲੋਕੀ ਸ਼ਮਸ਼ਾਨ ਘਾਟ ਨੂੰ ਵੀ ਨਹੀਂ ਬਖਸ਼ਦੇ ਪਏ, ਕਿਤੇ ਪੋਲੀਟੀਕਲ ਹੋਰ ਰਾਜਨੀਤਿਕ ਲੋਕ ਕਿਤੇ ਸੰਸਕਾਰ ਵਾਲੀ ਜਗ੍ਹਾ ਹੈ, ਧਾਰਮਿਕ ਜਗ੍ਹਾ ਹੈ, ਉਹਨਾਂ ਨੂੰ ਵੀ ਨਹੀਂ ਬਖਸ਼ਦੇ ਪਏ। ਹਾਲਾਤਾਂ ਦੀ ਗੱਲ ਕੀਤੀ ਹੈ ਤੇ ਹਾਲਾਤ ਦਿਨ ਬ ਦਿਨ ਖਸਤਾ ਹੁੰਦੇ ਨਜ਼ਰ ਆਉਂਦੇ ਪਏ ਆ। ਪ੍ਰਸ਼ਾਸਨ ਵੱਲੋਂ ਬੰਦੋਬਸਤ ਕੀਤੇ ਜਾਂਦੇ ਆ ਕਿ ਪਾਣੀ ਇਕੱਠਾ ਨਾ ਹੋਏ, ਡੇਂਗੂ, ਮਲੇਰੀਆ, ਹੈਜ਼ਾ ਵਰਗੀਆਂ ਬਿਮਾਰੀਆਂ ਨਾਲ ਸਾਹਮਣਾ ਕਰਨਾ ਪੈਂਦਾ। ਲੇਕਿਨ ਇੱਥੇ ਗੱਲ ਕੀਤੀ ਹੈ ਤੇ ਕਾਫੀ ਜ਼ਿਆਦਾ ਪਾਣੀ ਇਕੱਠਾ ਹੈ, ਜਿਹਦੇ ਕਰਕੇ ਬਿਮਾਰੀਆਂ ਪ੍ਰਸ਼ਾਸਨ ਵੱਲੋਂ ਪੈਦਾ ਕੀਤੀਆਂ ਜਾ ਰਹੀਆਂ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗਾ, ਜਾਣਨ ਦੀ ਕੋਸ਼ਿਸ਼ ਕਰਾਂਗਾ ਕਿੰਨੀ ਦੇਰ ਦੀ ਸਮੱਸਿਆ ਆ ਰਹੀ ਹੈ ਔਰ ਕੀ ਕੀ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ।
ਕ੍ਰਿਸ਼ਨਾ, ਫਿਰੋਜ਼ਪੁਰ ਕਲਾ।
ਭਾਜੀ, ਕੀ ਹਾਲਾਤ ਆ ਸੜਕਾਂ ਦੇ?
ਹਾਲਾਤ ਤਾਂ ਬੁਰੀ ਹੈ ਇੱਥੇ, ਬੁਰੀ ਹਾਲਾਤ ਹੈ ਇੱਥੇ। ਮਤਲਬ ਜਿੱਦਾਂ ਮਤਲਬ ਪਾਣੀ ਖਲੋਤਾ ਨਾ ਇੱਥੇ, ਦਿੱਕਤ ਤਾਂ ਬੜੀ ਹੁੰਦੀ ਹੈ ਇੱਥੇ, ਲੰਘਣ ਦੀ ਵੀ ਦਿੱਕਤ ਬਹੁਤ ਹੁੰਦੀ ਹੈ ਇੱਥੋਂ।
ਭਾਜੀ, ਕਿੰਨੇ ਚਿਰ ਤੋਂ ਹਾਲਾਤ?
ਵਾਹਵਾ ਚਿਰ ਤੋਂ ਆ ਇੱਥੋਂ।
ਤੇ ਕਦੀ ਪਿੰਡ ਵਾਸੀਆਂ ਨੇ ਸਰਪੰਚ ਨੂੰ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ, ਕਿਸੇ ਨੂੰ ਕਿਹਾ ਨਹੀਂ?
ਬਥੇਰਾ ਕਹਿੰਦੇ ਆ, ਕੋਈ ਮੰਨਦਾ ਹੀ ਨਹੀਂ ਸਾਡੀ ਗੱਲ।
ਕੀ ਕਹਿੰਦੇ ਆ?
ਉਹ ਕਹਿੰਦੇ ਆ ਬਣਾ ਦਾਂਗੇ, ਬਣਦੀ ਹੈ ਨਹੀਂ ਸੜਕ ਇੱਥੇ।
ਹਮੇਸ਼ਾ ਹੀ ਜਦੋਂ ਵੋਟ ਮੰਗਣ ਆਉਂਦੇ ਆ, ਤੁਹਾਨੂੰ ਇਹੀ ਆਸ਼ਵਾਸਨ ਦਿੱਤਾ ਜਾਂਦਾ ਕਿ ਤੁਹਾਡੀ ਸੜਕਾਂ ਹੋਰ ਗਲੀਆਂ ਪਿੰਡ ਪੂਰੇ, ਕਿਉਂ ਨਹੀਂ ਫਿਰ ਤੁਹਾਡੀ ਕਿਉਂ ਨਹੀਂ ਗੱਲ ਸੁਣਦੇ? ਕਿਉਂਕਿ ਤੁਹਾਡੇ ਵੋਟਾਂ ਤੋਂ ਜਿੱਤੇ ਹੋ।
ਬਸ ਜਦੋਂ ਵੋਟਾਂ ਲੈ ਲੈਂਦੇ ਆ, ਉਸ ਤੋਂ ਬਾਅਦ ਫਿਰ ਪੁੱਛਦੇ ਆ ਕੌਣ ਆ ਕੌਣ ਨਹੀਂ, ਮਾਰੋ ਗੋਲੀ ਇਹਨਾਂ ਦੀ।
ਕਿੰਨੇ ਪਿੰਡਾਂ ਨੂੰ ਸੜਕ ਜੋੜਦੀ ਹੈ?
ਬਥੇਰੇ ਪਿੰਡਾਂ ਨੂੰ, ਮਤਲਬ ਇੱਥੋਂ ਫਿਰੋਜ਼ਪੁਰ ਤੋਂ ਲੈ ਕੇ ਕੁਲੀਆਂ ਤੱਕ, ਕੁਲੀਆਂ ਤੋਂ ਬਸਰੂਪ, ਇੱਥੋਂ ਜਾਣ ਨੂੰ ਤੇ ਆਉਣ ਨੂੰ ਬੜੀ ਦਿੱਕਤ ਹੈ ਇੱਥੋਂ।
ਲਾਗੇ ਸਕੂਲ ਵੀ ਲੱਗਦੇ ਆ?
ਹਾਂਜੀ, ਲਾਗੇ ਸਕੂਲ ਵੀ ਹੈਗੇ, ਬੱਚੇ ਵੀ ਜਾਂਦੇ ਆ ਇੱਥੋਂ। ਬਾਬਾ ਇੱਥੇ ਸਰਕਾਰੀ ਸਕੂਲ ਹੈ ਇੱਥੇ।
ਜੇ ਕੋਈ ਬੱਚਾ ਡਿੱਗ ਜੇ, ਜੇ ਕਿਸੇ ਦਾ ਕੋਈ ਹਾਦਸਾ ਹੋਏ, ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਫਿਰ ਉਹੀ ਹੋਣਗੇ, ਸਰਪੰਚ ਜੀ ਪਹੁੰਚੋ, ਉਹਨਾਂ ਨਾ ਬਣਾਣੀ ਨਾ।
ਕੀ ਮੰਗ ਕਰਦੇ ਤੁਸੀਂ?
ਮੰਗ ਤੇ ਇਹੀ ਹੈ, ਸੜਕ ਬਣਾ ਦਿਓ।
ਨਾਮ ਆਪਣਾ?
ਸੰਜੀਵ ਕੁਮਾਰ।
ਕਿਹੜਾ ਪਿੰਡ?
ਫਿਰੋਜ਼ਪੁਰ ਕਲਾ।
ਭਾਜੀ, ਕੀ ਹਾਲਾਤ ਹੈ ਸੜਕ?
ਸੜਕ ਦੇ ਦੇਖੋ ਤੁਹਾਡੇ ਸਾਹਮਣੇ, ਬਹੁਤ ਮਾੜਾ ਹਾਲ ਆ ਸੜਕ ਦਾ।
ਸੜਕ ਦਾ ਬਹੁਤ ਮਾੜਾ ਹਾਲ ਹੈ, ਰਸਤੇ 'ਚ ਪਾਣੀ ਪਾਣੀ ਹੈ, ਲੰਘਣ 'ਚ ਵੀ ਦਿੱਕਤ ਹੁੰਦੀ ਹੈ।
ਕਿੰਨੇ ਕੁ ਚਿਰ ਤੋਂ ਪਾਣੀ ਇੱਥੇ ਇੱਦਾਂ ਹੀ ਇਕੱਠਾ ਰਹਿੰਦਾ?
ਇਹ ਤਾਂ ਭਾਈ ਕਾਫੀ ਟਾਈਮ ਹੋ ਗਿਆ ਪਾਣੀ ਨੂੰ, ਕਮ ਸੇ ਕਮ ਕੋਈ ਸਾਲ ਡੇਢ ਸਾਲ ਤੇ ਹੋ ਹੀ ਗਿਆ।
ਤੇ ਕਦੀ ਕਿਸੇ ਸਰਪੰਚ ਨੂੰ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਿਹਾ ਨਹੀਂ ਕੋਈ?
ਕਿਹਾ ਤੇ ਸਾਰਿਆਂ ਨੂੰ ਆ ਪਿੰਡ ਵਾਲਿਆਂ ਨੇ, ਪਰ ਕਿਸੇ ਨੇ ਕੰਮ ਨਹੀਂ ਕੀਤਾ ਇਹ।
ਕੀ ਮੰਗ ਕਰਦੇ?
ਮੰਗ ਇਹੀ ਕਰਨੇ, ਸੜਕ ਬਣੇ, ਰੋਡ ਦਾ ਪਾਣੀ ਹੈ ਜਿਹੜਾ, ਨਾਲੇ ਦਾ ਪਾਣੀ ਨਾਲੇ 'ਚ ਜਾਏ, ਰੋਡ 'ਚ ਨਾ ਪਾਣੀ ਆਏ ਨਾਲੇ ਦਾ। ਇਹ ਮੰਗ।
ਖਰਾਬ ਹੈ।
ਇਹ ਹਾਲਾਤ ਘੱਟੋ ਘੱਟ ਵੀ 2 ਕੁ ਸਾਲ ਹੋ ਗਏ। 2 ਸਾਲ ਦਾ ਇਦਾਂ ਹੀ ਹੈ ਜਿੱਦਾਂ ਅਸੀਂ ਦੇਖਿਆ ਇਹਨੂੰ। ਪਹਿਲੇ ਤਾਂ ਲੋਕ ਵਧੀਆ ਸੀ ਜਦੋਂ ਤਲਾਅ ਥੋੜ੍ਹਾ, ਹੁਣ ਤਲਾਅ ਵੀ ਕੀਤਾ ਠੀਕ ਹੈ, ਫਿਰ ਵੀ ਮਤਲਬ ਕਿ ਹਾਲਾਤ ਠੀਕ ਨਹੀਂ ਹੋਏ ਪਿੰਡ ਦੇ। ਉੱਦਾਂ ਹੀ ਜਿੱਦਾਂ ਹੈ ਇੱਦਾਂ ਹੀ ਆ ਖਰਾਬ। ਇਹ ਸੜਕ ਖਰਾਬ ਹੋਣ ਨਾਲ ਇੰਨੀ ਕੁ ਸਾਨੂੰ ਦਿੱਕਤ ਹੈ ਕਿ ਕੋਈ ਹਿਸਾਬ ਨਹੀਂ। ਸਾਨੂੰ ਵੀ ਹੈ, ਹੋਰ ਇੱਧਰੋਂ ਬੱਚੇ ਵੀ ਸਕੂਲਾਂ ਦੇ ਬੜੇ ਆਉਂਦੇ, ਤਿੰਨ ਚਾਰ ਪਿੰਡ ਵੀ ਹੈ ਇੱਧਰ ਜਿਹੜੇ ਲੱਗਦੇ ਆ, ਉਹਨਾਂ ਨੂੰ ਵੀ ਬੜੀ ਦਿੱਕਤ ਹੈ ਇਸ ਪਿੰਡ ਦੇ, ਕਿ ਕਿਉਂਕਿ ਇੱਥੋਂ ਲੰਘਦੇ ਰੋਜ਼ ਡੇਲੀ ਅਪ ਡਾਊਨ ਕਰਦੇ ਆ। ਤਾਂ ਮੈਂ ਦੇਖਦਾ ਰਹਿੰਦਾ, ਸਵੇਰੇ ਵੀ ਦੇਖਿਆ ਆਪਾਂ, ਤੇ ਜਿਹੜੇ ਜਾਣੇ ਆਉਂਦੇ ਪਏ ਸੀ, ਸਾਈਡ ਤੇ ਝੋਨੇ ਦੇ ਵਿੱਚੋਂ ਲੰਘਦੇ ਜਾਂਦੇ ਪਏ ਸੀ, ਕਿਉਂਕਿ ਹੈ ਹੀ ਬੜਾ ਪਾਣੀ ਹੈ ਇੱਥੇ। ਤਾਂ ਅਸੀਂ ਮੰਗ ਇਹੋ ਕਰਨੇ ਤੇ ਜਲਦੀ ਤੋਂ ਜਲਦੀ ਇਹਦਾ ਜਿਹੜਾ ਹੱਲ ਹੋਇਆ ਜਾਵੇ, ਜਿੱਦਾਂ ਵੀ ਹੁੰਦਾ ਇਹਦਾ ਹੱਲ ਕੀਤਾ ਜਾਵੇ।
ਭਾਜੀ, ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਕਿ ਪਾਣੀ ਨੂੰ ਇਕੱਠਾ ਨਾ ਕਰੋ, ਬਰਸਾਤਾਂ 'ਚ ਮੱਛਰ ਆ, ਬਿਮਾਰੀਆਂ ਫੈਲਦੀਆਂ, ਤੇ ਦੂਜੇ ਪਾਸੇ ਇੱਥੇ ਛੱਪੜ ਲੱਗੇ ਪਏ ਆ, ਕੀ ਕਹਿਣਾ ਚਾਹੋਗੇ?
ਨਹੀਂ, ਕਹਿਣਾ ਤਾਂ ਇਹੋ ਚਾਹੁੰਦੇ, ਫਿਰ ਪ੍ਰਸ਼ਾਸਨ ਦੇਖਿਆ ਆਪ ਜਾ ਆਣ ਕੇ ਕਿ ਕੀ ਬਣਿਆ ਪਿਆ। ਅਸੀਂ ਪ੍ਰਸ਼ਾਸਨ ਨੂੰ ਵੀ ਦੱਸਿਆ ਪਿਆ, BDO madam special ਆਏ ਇਸ ਬਾਰੇ, ਦੇਖਿਆ ਉਹਨਾਂ ਨੇ ਆ ਕੇ, ਪਰ ਤਾਂ ਵੀ ਕੋਈ ਹੱਲ ਨਹੀਂ ਹੋਇਆ ਇਹਦਾ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਕਿ ਜਲਦ ਤੋਂ ਜਲਦ ਠੀਕ ਹੋਈ ਜਾਵੇ ਤੇ ਸਾਰੇ ਜਿਹੜੇ ਵਧੀਆ ਹੋਵੇ ਤਾਂ ਵਧੀਆ ਲੰਘਣ ਸਾਰੇ ਲਈ, ਕਿ ਜਿਹੜੇ ਬੱਚਿਆਂ ਨੂੰ ਦਿੱਕਤ ਹੁੰਦੀ ਪਈ ਹੈ ਨਾ ਹੋਵੇ, ਤੇ ਜਿਹੜੇ ਆਪਾਂ ਵੀ ਲੰਘਦੇ ਪਏ ਹਾਂ ਰਸਤਾ ਹੋਵੇ ਵਧੀਆ ਤਾਂ ਵਧੀਆ ਲੰਘੇ ਸਾਰੇ।
ਸਰਪੰਚ ਨੂੰ ਦੱਸਿਆ ਇਸ ਮਸਲੇ ਦਾ ਕਦੀ?
ਹਾਂ, ਸਰਪੰਚ ਦੇ ਨਿਗਾਹ ਵਿੱਚ ਵੀ ਹੈ ਹੀ ਹੈ, ਜਿਹੜੇ ਪਿੰਡ ਦੇ ਸਰਪੰਚ, ਜੇ ਪਿੰਡ ਦੇਖ ਰਿਹਾ ਤਾਂ ਉਹ ਸੜਕ ਵੀ ਦੇਖ ਰਿਹਾ ਹੋਊਗਾ, ਪਰ ਕੰਮ ਤਾਂ ਵੀ ਕੋਈ ਹੱਲ ਨਹੀਂ ਹੋਇਆ। ਅਸੀਂ ਮੰਗ ਇਹੋ ਕਰਦੇ ਹਾਂ ਕਿ ਚਲੋ ਜਲਦੀ ਤੋਂ ਜਲਦੀ ਜਿੱਦਾਂ ਵੀ ਹੋ ਸਕਦਾ ਠੀਕ ਹੋਇਆ ਜਾਵੇ।
ਜੀ, ਸਾਹਿਲ ਕੁਮਾਰ।
ਕਿਹੜਾ ਪਿੰਡ ਹੈ?
ਫਿਰੋਜ਼ਪੁਰ।
ਇਹ ਕਿੰਨੀ ਦੇਰ ਦੀ ਸੜਕ ਦੇ ਹਾਲਾਤ ਖਰਾਬ ਹੈ?
ਭਾਈ, ਕਾਫੀ ਚਿਰ ਤੋਂ ਇਹ ਇੱਦਾਂ ਹੀ ਹੈ ਨਾ, ਮੰਗ ਕੀਤੀ ਜਾਏ ਵੀ ਠੀਕ ਹੁੰਦਾ ਜਾਏ, ਹੈ ਨਾ। ਇੱਥੋਂ ਆਪਾਂ ਲੰਘਣਾ ਹੁੰਦਾ ਡੇਲੀ, ਆਪਣੀ ਧੀਆਂ ਭੈਣਾਂ ਇੱਥੋਂ ਲੰਘਦੀਆਂ ਸਾਰੀਆਂ, ਹੈ ਨਾ, ਬਹੁਤ ਜ਼ਿਆਦਾ ਗੰਦ ਹੈਗਾ।
ਕਿੰਨੇ ਪਿੰਡਾਂ ਨੂੰ ਸੜਕ ਜੋੜਦੀ ਹੈ?
ਹਾਂਜੀ, ਕਾਫੀ ਪਿੰਡਾਂ ਨੂੰ, ਅੱਗੇ ਪਿੰਡ ਵੀ ਹੈਗੇ ਆ, ਸਾਰਿਆਂ ਨੂੰ ਇਹੀ ਸੜਕ ਜੁੜਦੀ ਹੈ।
ਬੱਚੇ ਵੀ ਲੰਘਦੇ ਆ?
ਹਾਂ, ਕਾਫੀ ਭਾਈ, ਇੱਥੋਂ ਯਾਰ ਇੱਧਰ ਕੰਮ ਹੈ ਥੋੜ੍ਹਾ, ਆਪਣੇ ਕੰਮ ਕਾਰ ਵੀ ਇੱਧਰ ਹੀ।
ਕਿੰਨੇ ਕੁ ਚਿਰ ਤੋਂ ਇਹ ਸਮੱਸਿਆ ਆ ਰਹੀ ਹੈ?
ਇਹ ਕਾਫੀ ਚਿਰ ਤੋਂ ਹੈ, ਇਹ 4-5 ਸਾਲ ਪਹਿਲਾਂ ਦੀ ਹੈ।
ਕਦੀ ਕਿਹਾ ਨਹੀਂ ਕਿਸੇ ਨੂੰ, ਕੋਈ ਸਰਪੰਚ ਨੂੰ, ਪ੍ਰਸ਼ਾਸਨ ਨੂੰ?
ਬੜੇ ਜਣੇ ਪਰ ਕਿਹਾ ਇੱਦਾਂ ਹੀ।
ਕੀ ਕਹਿੰਦੇ?
ਕਹਿੰਦੇ ਨਹੀਂ ਕੁਛ ਵੀ, ਅੱਗੇ ਤੋਰਦੇ ਨਹੀਂ ਕੋਈ ਗੱਲ।
ਕੀ ਮੰਗ ਕਰਦੇ?
ਮੰਗ ਵੀ ਠੀਕ ਹੋਣਾ ਚਾਹੀਦਾ ਫਿਰ ਸੈੱਟ ਹੋਣਾ ਚਾਹੀਦਾ ਆਪਣਾ।
ਬੋਲੋ।